ਵਾਲੇ ਮੰਦਰ ਵਿੱਚ ਆਰਤੀ ਜੈ ਮਾਂ, ਸੂਹੇ ਚੋਲਿਆਂ ਵਾਲੀ ਆਰਤੀ ਜੈ ਮਾਂ। ਸਰਬ ਸੋਨੇ ਦੀ ਤੇਰੀ ਆਰਤੀ ਬਣਾਵਾਂ, ਸਰਬ ਸੋਨੇ ਦੀ ਤੇਰੀ ਆਰਤੀ ਬਣਾ।
ਮਾਤਾ ਚਿੰਤਪੁਰਨੀ ਦਾ ਮੇਲਾ ਸ਼ੁਰੂ ਹੋ ਚੁੱਕਾ ਆ ਔਰ ਜਗ੍ਹਾ ਜਗ੍ਹਾ ਲੰਗਰ ਲੱਗੇ ਆ। ਇੱਕ ਲੰਗਰ ਜਿਹੜਾ ਕਾਫੀ ਸਾਲਾਂ ਤੋਂ ਲੱਗਾ ਆ, ਸਟਾਰ ਮੋਟਰ ਵੱਲੋਂ ਸਾਜਨ ਕਪੂਰ ਜੀ ਜਿਹੜੇ ਪ੍ਰਸਿੱਧ ਸਮਾਜ ਸੇਵਕ ਨੇ, ਉਹ ਤੇ ਉਹਨਾਂ ਦੇ ਸਾਥੀਆਂ ਵੱਲੋਂ ਰੋਜ਼ਾਨਾ ਇੱਥੇ ਜਿਹੜਾ ਲੰਗਰ ਲਗਾਤਾਰ ਜਾਰੀ ਆ। ਲੰਗਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਾਲ ਨਾਲ, ਔਰ ਨਾਲ ਨਾਲ ਭਗਤ ਇੱਥੇ ਮੌਜੂਦ ਨੇ। ਮਾਂ ਦਾ ਸੁੰਦਰ ਭਵਨ ਵੀ ਇਹਨਾਂ ਨੇ ਸਜਾਇਆ ਆ। ਸਾਜਨ ਕਪੂਰ ਜੀ ਸਾਡੇ ਨਾਲ ਮੌਜੂਦ ਨੇ। ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਸਾਰਿਆਂ ਨੇ ਪਹਿਲੇ ਇੱਕ ਜੈਕਾਰਾ ਲਾਉਣਾ ਜੀ, ਜੈਕਾਰਾ ਚਿੰਤਪੁਰਨੀ ਦਾ,
ਉਹ ਸਾਚੇ ਦਰਬਾਰ ਕੀ ਜੈ,
ਸਾਚੇ ਦਰਬਾਰ ਕੀ ਦਰਬਾਰ ਕੀ ਸਾਜਨ ਕਪੂਰ ਜੀ, ਸਰ ਲੰਗਰ ਸਾਲਾਨਾ ਲਾਉਂਦੇ, ਹਰ ਸਾਲ ਲਾਉਂਦੇ ਹੋ ਤੁਸੀਂ, ਕਿਹੜੀ ਜਗ੍ਹਾ ਲੋਕੇਸ਼ਨ ਪਹਿਲੇ ਦੱਸ ਦਿਓ ਜੀ।
ਜੈ, ਜੈ। ਹਾਂਜੀ, ਬਿਲਕੁਲ ਜੀ। ਇਹ ਜੀ langershankarroad ਤੇ ਨੀਅਰ ਸਰਖਪੁਰਾ ਗੇਟ, ਸਟਾਰ ਕਾਰ ਬਾਜ਼ਾਰ, ਨੀਅਰ ਪੈਟਰੋਲ ਪੰਪ, ਨਹਿਰ ਵਾਲੀ ਪੁਲੀ ਟੱਪ ਕੇ ਫਗਵਾੜਾ ਰੋਡ ਤੇ ਸ਼ੰਕਰ ਰੋਡ ਇਹੀ ਹੈ ਜੀ।
ਸਾਹਮਣੇ ਦੇਖੋ। ਹੂੰ ਹੂੰ ਜੀ, ਕਿੰਨੀ ਕਿੰਨਵਾਂ ਲੰਗਰ ਹੈ ਜੀ ਇਹ?
ਇਹ ਜੀ ਅਸੀਂ ਗਿਣਦੇ ਨਹੀਂ ਜੀ, ਮਹਾਮਾਈ ਦੇ ਕੋਲ ਅਸੀਂ ਨਾ ਗਿਣ ਕੇ ਲਿਆ ਜੀ ਕਦੀ, ਉਹਨਾਂ ਨੇ ਸਾਨੂੰ ਕਦੀ ਗਿਣ ਕੇ ਦਿੱਤਾ।
ਆਈਡੀਆ ਹਾਂ ਨਾ
ਇਹ ਤਾਂ ਬਸ ਸ਼ਰਧਾ ਆ ਜੀ ਤੇ ਸਾਲਾਨਾ ਹੀ ਗਈਦਾ ਜੀ ਇਹਨਾਂ ਨੂੰ, ਕਾਫੀ ਸਾਲ ਹੋ ਗਏ ਉੱਦਾਂ ਤੇ ਕਦੀ ਗਿਣੀ ਦਾ ਨਹੀਂ।
ਜੀ, ਸਾਲਾਨਾ ਜੀ, ਕਾਫੀ ਸਾਲ ਤੁਹਾਡਾ ਤੁਹਾਡੇ ਸਾਥੀ।
ਚਲੋ ਇਹ ਅਸੀਂ ਚਲੋ ਮਹਾਮਾਈ ਨੇ ਕਿਰਪਾ ਕੀਤੀ ਵੀ ਅਸੀਂ ਚਲੋ ਸਾਡੇ ਸਾਡੇ ਕਹਿ ਲਓ ਕਿ ਜ਼ਿੰਮੇਵਾਰੀ ਬਣ ਗਈ ਇੱਕ, ਤੇ ਦਿਲੋਂ ਇਹਨੂੰ ਅਸੀਂ ਸਾਰੇ ਸੇਵਾਦਾਰ ਇਹ ਜ਼ਿੰਮੇਵਾਰੀ ਨੂੰ ਦਿਲੋਂ ਅਸੀਂ ਨਿਭਾਉਂਦੇ ਹਾਂ ਜੀ।
ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਲੰਗਰ
ਇਹ ਜੀ ਚੱਲੇਗਾ ਜੀ ਅੱਠ ਤੋਂ ਲੈ ਕੇ ਗਿਆਰਾਂ ਤੱਕ, ਦਿਨ ਰਾਤ ਚੌਵੀ ਘੰਟੇ।
ਜੀ?
ਤੇ ਲੰਗਰ ਦੇ ਵਿੱਚ ਇਹਦੇ ਵਿੱਚ ਤੁਹਾਨੂੰ ਸਵੇਰ ਸ਼ਾਮ ਰਾਤ ਜਦੋਂ ਮਰਜ਼ੀ ਸੇਵਾਦਾਰ ਭਗਤ ਸ਼ਹਿਰ ਵਾਸੀ ਜਦੋਂ ਮਰਜ਼ੀ ਆਉਣ, ਕੋਈ ਨਾ ਕੋਈ ਤੁਹਾਨੂੰ ਇੱਥੇ ਲੰਗਰ ਦੇ ਵਿੱਚ ਤੁਹਾਨੂੰ ਕੋਈ ਅਸੀਂ ਆਪਣੀ ਸ਼ਰਧਾ ਨਾਲ ਪ੍ਰਸ਼ਾਦ ਦੀ ਤੌਰ ਤੇ ਜੋ ਵੀ ਚੀਜ਼ ਬਣਾਈ ਤੁਹਾਨੂੰ ਮਿਲੇਗੀ ਜੀ।
ਜੇ ਕੋਈ ਇੱਥੇ ਆ ਕੇ ਰਾਹੀ ਗਈ ਜਿਹੜਾ ਭਗਤ ਜਾਂਦਾ, ਉਹ ਆਰਾਮ ਕਰਨਾ ਚਾਹੁੰਦਾ।
ਮੈਂ ਕਿਹਾ ਜੀ ਮੈਂ ਮੈਂ ਕਿਹਾ ਜੀ ਬਿਲਕੁਲ ਜੀ ਬਿਲਕੁਲ, ਜਿਹਨੇ ਆਰਾਮ ਕਰਨਾ ਆਰਾਮ ਕਰੇਗਾ ਜੀ, ਜਿਹਨੇ ਫੋਨ ਚਾਰਜ ਲਾਉਣਾ, ਨਹਾਉਣਾ, ਵਾਸ਼ਰੂਮ ਲੇਡੀਜ਼ ਜੈਂਟਸ ਵੱਖਰੇ ਵੱਖਰੇ ਅਸੀਂ ਵਾਸ਼ਰੂਮ ਆ, ਛੋਟੇ ਬੱਚਿਆਂ ਲਈ ਦੁੱਧ ਤੇ ਹੋਰ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤੇ ਅਸੀਂ ਸਾਡੇ ਕੋਲ ਇੱਕ ਡਾਕਟਰ ਦੀ ਟੀਮ ਅਵੇਲੇਬਲ ਆ ਤੇ ਅਸੀਂ ਉਹਨਾਂ ਨਾਲ ਉਹਨਾਂ ਦਾ ਸੰਪਰਕ ਕਰਵਾ ਕੇ ਜੇ ਕਿਸੇ ਨੂੰ ਕੋਈ ਮੈਡੀਕਲ ਫੈਸਿਲਿਟੀ ਚਾਹੀਦੀ ਤੇ ਦਵਾਉਂਦੇ ਆ ਜੀ।
ਕੀ ਮੈਸੇਜ ਦੇਣਾ ਚਾਹੋਗੇ ਇਸ ਲੰਗਰ ਦਾ?
ਠੀਕ ਹੈ ਜੀ, ਮੈਸੇਜ ਇੱਦਾਂ ਆ ਜੀ, ਰੱਬ ਦਾ ਨਾਮ ਆ, ਮਹਾਮਾਈ ਕਿਰਪਾ ਰੱਖੇ ਸਾਰਿਆਂ ਤੇ ਜੀ, ਸਾਰੀ ਟੀਮ ਤੇ ਸਾਡੀ ਤੇ ਰੱਖੇ ਜੀ।
ਜੀ
ਸਾਰੇ ਦਿਨ ਰਾਤ ਕਰਕੇ ਬੜੀ ਸ਼ਰਧਾ ਨਾਲ ਇਹਨੂੰ ਲੰਗਰ ਨੂੰ ਮਤਲਬ ਅੱਗੇ ਤੋਂ ਅੱਗੇ ਅਸੀਂ ਵਧਾ ਰਹੇ ਹਾਂ। ਅੱਗੇ ਤਿੰਨ ਦਿਵਸੀ ਹੁੰਦੇ ਸੀ, ਅਸੀਂ ਹੁਣ ਚਾਰ ਦਿਵਸੀ ਕੀਤਾ। ਮਹਾਮਾਈ ਸਾਰਿਆਂ ਤੇ ਕਿਰਪਾ ਰੱਖੇ, ਸ਼ਹਿਰ ਵਾਸੀਆਂ ਤੇ ਰੱਖੇ ਜੀ। ਤੇ ਬਾਕੀ ਇਹੀ ਮੈਸੇਜ ਹੈ ਜੀ, ਸਾਉਣ ਦਾ ਮਹੀਨਾ ਆ, ਇਹ ਪੰਜਾਬ ਦਾ ਕਹਿ ਲਓ ਕਿ ਇੱਕ ਇਹ ਤਿਉਹਾਰਾਂ ਵਾਲਾ ਮਹੀਨਾ ਬਣ ਗਿਆ ਜੀ। ਤੇ ਇਹਦੇ ਵਿੱਚ ਅਸੀਂ ਸ਼ਿਵ ਭੋਲੇ ਮਹਾਮਾਈ ਸਾਰਿਆਂ ਨੂੰ ਆਪਣੇ ਤਨੋਂ ਮਨੋਂ ਤੇ ਦਿਲੋਂ ਆਪਾਂ ਉਹਨਾਂ ਨੂੰ ਚਲੋ ਇੱਕ ਯਾਦ ਕਰਦੇ ਹਾਂ। ਤੇ ਇੱਕ ਜਿਹੜੇ ਵੀ ਰਾਹਗੀਰ ਆ, ਜਿਹੜੇ ਮਹਾਮਾਈ ਦੇ ਪੈਦਲ ਜਾਂਦਾ, ਕੋਈ ਬਾਈਕ ਤੇ ਜਾਂਦਾ, ਉਹਨਾਂ ਨੂੰ ਰਾਹ ਦੇ ਵਿੱਚ ਫੈਸਿਲਿਟੀ ਦਿੱਤੀ ਇੱਕ ਵੀ ਭਾਈ ਵੀ ਤੁਹਾਨੂੰ ਅਸੀਂ ਤੁਹਾਡੀ ਸੇਵਾ ਦੇ ਵਿੱਚ ਅਸੀਂ ਮਹਾਮਾਈ ਨੇ ਸਾਡੀ ਜੇ ਸੇਵਾ ਲਾਈ ਹੈ ਤਾਂ ਅਸੀਂ ਹਾਜ਼ਰ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ। ਜੈ ਮਾਤਾ ਦੀ ਬੋਲਦੇ ਹੋ?
ਜੈ ਮਾਤਾ ਦੀ,
ਜੈ ਮਾਤਾ ਦੀ। ਇੱਕ ਵਾਰੀ ਫਿਰ ਬੋਲ ਦਿਓ ਕੰਨਿਆ ਦੇਵੀ।
ਜੈ ਮਾਤਾ ਦੀ।
ਜੈ ਹੋ। ਵਾਹ ਜੀ ਵਾਹ, ਸਾਕਸ਼ਾਤ ਦਰਸ਼ਨ ਮਹਾਮਾਈ ਦੇ ਪੰਡਿਤ ਜੀ ਸਾਡੇ ਨਾਲ ਮੌਜੂਦ ਨੇ। ਜੈ ਮਾਤਾ ਦੀ।
जय माता दी प्रभु जी।
ਜੀ
भाग्योदयेन बहु जन्म समर्जितेन सत्संगमम लभते पुरुषो यदा वै। इंसान के जब बहुत जन्मों के पुण्य उदय हो जाते हैं तब उसका मन दान पुण्य और भक्ति में लगता है। इसी प्रकार की कृपा इस लड़के पर, साजन कपूर पर, क्योंकि मेरे जजमान हैं इस करके, अन्यथा इनकी जो प्रतिष्ठा है बहुत सम्माननीय है, समाज सेवा में बहुत आगे बढ़ चढ़ के रहते हैं। और हमारे जो पंजाब में चिंतपूर्णी का मेला लगता है हर साल सावन के शुक्ल पक्ष की प्रतिपदा से लेकर दसवीं दसवीं तक ये मेला चलता होता है। इसी अवसर पर साजन कपूर जी ने अपने स्टार कार बाजार के साथ में ये चार दिन का लंगर का प्रोग्राम रखा है, आठ तारीख से लेकर ग्यारह तारीख तक। इस लंगर में सुबह के नाश्ते से दोपहर का खाना, रात का खाना और भी किसी प्रकार की कोई सेवा की, सहयोग की आवश्यकता पड़ती है चिंतपूर्णी मेला में जाने वाले श्रद्धालुओं को, वो सभी सेवाएं ये उनके लिए देते हैं। कोई कुछ घड़ी घंटे आराम करना चाहता है, लेटना चाहता है, उसके लिए लेटने की भी व्यवस्था है। किसी प्रकार की कोई दवाई गोली आवश्यकता है, दवाई गोली की कोई थकान हो गई है, कोई सिर दर्द होने लग गया है, या अपने किसी बच्चे को दूध पिलाना है तो उसकी भी व्यवस्था है। कोई नहाने धोने की किसी की इच्छा है तो वो भी व्यवस्था यहाँ पर संपूर्ण रूप से होती है। ये काफ़ी लंबे समय से इस प्रकार की सेवा में लगे हुए हैं। तो मेरा आपके चैनल के माध्यम से सभी श्रद्धालुओं से निवेदन है, जो भी माता चिंतपूर्णी के मेले को जा रहे हैं इस रूट से, यानी नकोदर से फगवाड़ा रूट जो है इससे जो जा रहे हैं, तो कृपया कार बाजार के सामने जो लंगर लग रहा है चार दिन के लिए आपकी सेवा में, तो इस लंगर का जरूर आनंद लें, इस पर अपनी हाजिरी जरूर लगवाएं। इ- इस परिवार को भी जो साजन कपूर और इनकी मित्र मंडली ये लंगर लगाती है, इनको भी सेवा का अवसर जरूर दें। धन्यवाद। जय श्री कृष्ण।
ਮਾਤਾ ਦੀ ਜੀ। ਤੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਟਾਰ ਮੋਟਰ ਸ਼ੰਕਰ ਰੋਡ, ਜਿਹੜੇ ਭਗਤ ਸ਼ੰਕਰ ਰੋਡ ਤੋਂ, ਫਗਵਾੜਾ ਰੋਡ ਤੋਂ ਚਿੰਤਪੁਰਨੀ ਮਾਤਾ ਦੇ ਜਾਂਦੇ ਨੇ ਸੌਣ ਦੇ ਮਹੀਨੇ, ਮਾਤਾ ਦੀ ਜੋਤ ਸਾਕਸ਼ਾਤ ਇੱਥੇ ਜਾ- ਜਗ ਰਹੀ ਆ। ਔਰ ਜਿਹੜੇ ਵੀ ਇਸ ਰੋਡ ਤੋਂ ਜਾਂਦੇ ਨੇ, ਇਹ ਸਟਾਰ ਕਾਰ ਵੱਲੋਂ ਪ੍ਰਸਿੱਧ ਸਮਾਜ ਸੇਵਕ ਸਾਜਨ ਕਪੂਰ ਤੇ ਉਹਨਾਂ ਦੇ ਸਾਥੀਆਂ ਵੱਲੋਂ ਲੰਗਰ ਲਗਾਇਆ ਗਿਆ, ਜਿਹੜਾ ਅੱਜ ਤੋਂ ਲੈ ਕੇ ਲਗਾਤਾਰ ਚਾਰ ਦਿਨ ਤੱਕ ਚੱਲੇਗਾ। ਤੋ ਜਿਹਨਾਂ ਜਿਨ੍ਹਾਂ ਨੂੰ ਵੀ ਜ਼ਰੂਰਤ ਹੋਵੇ, ਇੱਥੇ ਜ਼ਰੂਰ ਆ ਕੇ ਲੰਗਰ ਛਕਣ। ਅਤੇ ਇਹਨਾਂ ਨੇ ਇਹ ਵੀ ਦੱਸਿਆ, ਬੱਚਿਆਂ ਦੇ ਲਈ ਦੁੱਧ ਦਾ ਵੀ ਪ੍ਰਬੰਧ ਆ, ਦਵਾਈ ਦਾ ਪ੍ਰਬੰਧ ਵੀ ਆ। ਜਿਨ੍ਹਾਂ ਨੇ ਆਰਾਮ ਕਰਨਾ, ਇੱਥੇ ਆਰਾਮ ਵੀ ਕਰ ਸਕਦੇ ਆ। ਬਹੁਤ ਬਹੁਤ ਸ਼ੁਕਰੀਆ ਜੀ। ਜੈ ਮਾਤਾ ਦੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।